ਇੱਕ ਗੱਲ ਦੱਸੋ, ਕਿਹੜੀ ਕਿਹੜੀ ਨਸਲ ਰੱਖੀ ਵੀ ਹੈ ਤੁਸੀਂ?
ਆਪਣੇ ਕੋਲੇ ਹਬੋਰ ਲਾਈਨ ਦਾ ਜੀ ਨੁਕਰਾ।
ਠੀਕ ਹੈ। ਇੱਥੇ?
ਹਾਂਜੀ।
ਤੁਹਾਡੇ ਕੋਲ ਜਿਹੜੇ ਘੋੜੇ ਆ, ਇਹਨਾਂ ਦੀ ਕੀਮਤ ਤੁਸੀਂ 10 ਕੁ ਲੱਖ ਰੁਪਈਆਂ ਦਾ ਹੀ ਮੰਨਦੇ ਹੋ?
ਬਸ ਆਪਣੇ ਆਮ ਇੱਥੋਂ ਦੀ ਪਬਲਿਕ ਹੈ ਨਾ, ਜਿਵੇਂ ਆਮ 10 ਲੱਖ ਤਾਈਂ ਘੋੜੇ ਵਿਕਦੇ ਆ।
ਨਹੀਂ ਹੁੰਦਾ।
ਇੱਕ ਮੈਂਹ ਪਾਲ ਲਓ, ਤਿੰਨ ਘੋੜੀਆਂ ਪਾਲ ਲਓ।
ਇੱਕ ਬਰਾਬਰ। ਠੀਕ।
ਅੱਜ ਨਵਾਂ ਲੈਣਾ ਇਹਦੇ ਨਾਲ ਦਾ, 585 ਲੈਣਾ ਹੋਵੇ ਅੱਜ, ਅੱਜ 8 ਲੱਖ ਰੁਪਈਆਂ ਦਾ ਹੈ।
ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ।
Rajasthan ਦੇ ਵਿੱਚ ਵਸਨੀਕ ਇੱਕ Punjabi ਪਰਿਵਾਰ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਤੇ ਘੋੜੀਆਂ ਦੇ ਵੀ ਸ਼ੌਕੀਨ ਆ ਤੇ ਗੱਲਬਾਤ ਕਰਦੇ ਆ ਤੇ ਕਾਫੀ ਘੋੜੇ ਵੀ ਰੱਖੇ ਆ ਤੇ ਤੁਹਾਨੂੰ ਘੋੜੇ ਵੀ ਦਿਖਾਉਣੇ ਆ ਤੇ ਸਾਰੀ ਗੱਲਬਾਤ ਜਾਣਦੇ ਆ। ਸਤਿ ਸ੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਂ ਤੇ ਆਪਣੇ ਪਿੰਡ ਦਾ ਨਾਂ ਦੱਸੋ ਜੀ।
ਪਿੰਡ ਸੁੰਦਰਪੁਰਾ ਜੀ। ਜ਼ਿਲ੍ਹਾ ਗੰਗਾਨਗਰ।
ਠੀਕ ਹੈ।
ਤਹਿਸੀਲ ਮਟੀਲੀ ਸਾਦੁਲ ਸ਼ਹਿਰ।
ਤੇ ਨਾਂ ਹੋਰ ਦੱਸੋ ਜੀ।
ਮੇਰਾ ਨਾਮ ਬਿੱਟੂ ਹੈ ਜੀ।
ਮਾਨ ਸਾਹਿਬ।
ਮਾਨ ਸਾਹਿਬ ਜੀ।
ਠੀਕ ਹੈ। ਤੇ ਤਾਇਆ ਜੀ, ਇੱਕ ਗੱਲ ਦੱਸੋ, ਕਿਹੜੀ ਕਿਹੜੀ ਨਸਲ ਰੱਖੀ ਵੀ ਹੈ ਤੁਸੀਂ?
ਆਪਣੇ ਕੋਲੇ ਹਬੋਰ ਲਾਈਨ ਦਾ ਜੀ ਨੁਕਰਾ।
ਠੀਕ ਹੈ। ਇਹ?
ਹਾਂਜੀ।
ਇਹ ਕਿੰਨੇ ਕੁ ਚਿਰ ਦਾ?
ਇਹ 3.5 ਸਾਲ ਦਾ ਹੋ ਗਿਆ ਜੀ।
ਠੀਕ ਹੈ। ਤੇ ਤੁਸੀਂ ਕਦੋਂ ਲਿਆਂਦਾ ਇਹਨੂੰ?
ਬੱਚਾ ਹੀ ਪਾਲਿਆ ਜੀ।
ਠੀਕ ਹੈ। ਤੇ ਪੂਰਾ ਐਗਰੈਸਿਵ ਹੈ ਇਹ?
ਹਾਂਜੀ।
ਠੀਕ ਹੈ। ਤੇ ਇਹਨੂੰ ਹੋਰ ਸ਼ੋਅ ਵਗੈਰਾ ਚ ਲੈ ਕੇ ਗਏ ਹੋ?
ਨਹੀਂ, ਕਿਤੇ ਨਹੀਂ ਲਗਾਏ।
ਘੋੜੀਆਂ ਦੇ ਮੇਲੇ ਵਗੈਰਾ ਚ ਅਜੇ ਠੀਕ ਹੈ।
ਨਹੀਂ, ਕਿਤੇ ਨਹੀਂ ਲਗਾਏ। ਘਰੇ ਰੱਖਿਆ ਜੀ ਘੋੜੀਆਂ ਵਾਸਤੇ।
ਇਹ ਤੁਸੀਂ ਕਿੰਨੇ ਚਿਰ ਦਾ ਲਿਆਂਦਾ ਸੀ ਇਹਨੂੰ?
6 ਮਹੀਨੇ ਦਾ ਬੱਚਾ ਲਿਆਂਦਾ।
6 ਮਹੀਨੇ ਦਾ। ਉਦੋਂ ਕਿੰਨੇ ਰੁਪਈਆਂ ਦਾ ਲਿਆ ਸੀ?
ਉਦੋਂ ਇਹ 1.25 ਲੱਖ ਦਾ ਲਿਆ ਸੀ।
ਠੀਕ ਹੈ। ਅੱਜ 3.5 ਸਾਲਾਂ ਦਾ।
ਹਾਂਜੀ।
ਤੇ ਆਪਾਂ ਨਾਲ ਨਾਲ ਚੱਲਦੇ ਆਂ, ਤਾਇਆ ਜੀ ਨੂੰ ਕਹਿੰਦੇ ਆ ਵੀ ਆਪਾਂ ਪਰਲੇ ਪਾਸੇ ਜਿਹੜੇ ਘੋੜੇ ਆ ਉਹ ਹੋਰ ਦਿਖਾਉਂਦੇ ਆ ਤੁਹਾਨੂੰ। ਤੇ ਤਾਇਆ ਜੀ, ਇੱਕ ਚੀਜ਼ ਹੋਰ ਦੱਸੋ।
ਹਾਂਜੀ।
ਕਾਫੀ ਲੋਕ ਇਹੋ ਜਿਹੇ ਆ ਜਿਹੜੇ ਘੋੜੇ ਤੇ ਘੋੜੀਆਂ ਤੋਂ ਅਣਜਾਣ ਆ। ਜਿੱਦਾਂ ਦਾ ਅੱਜ ਸਮਾਂ ਚੱਲ ਰਿਹਾ, ਜਿਵੇਂ ਕਰੋੜ ਕਰੋੜ ਦੇ ਘੋੜੇ ਆਪਾਂ ਆਮ ਦੇਖਦੇ ਆ ਮੇਲਿਆਂ ਦੇ ਵਿੱਚ, ਜਦੋਂ ਜਾਂਦੇ ਆ ਆਪਾਂ ਘੋੜੀਆਂ ਦੇ ਮੇਲਿਆਂ 'ਚ, ਇੱਧਰਲੇ ਪਾਸੇ ਚੱਲਦੇ ਆ, ਤਾਂ ਇਹਦੇ ਵਿੱਚ ਅਸਲ ਸੱਚਾਈ ਕੀ ਹੈ?
ਹਾਂਜੀ।
ਤਾਂ ਇਸ ਦੇ ਪਿੱਛੇ ਤੁਹਾਡਾ ਕੀ ਵਿਚਾਰ ਹੈ?
ਵਿਚਾਰ ਹੈ ਜੀ, ਉਹਨਾਂ ਜਿਹੜੇ ਵੱਡੇ ਸਟੱਡ ਫਾਰਮ ਬਾਹਰ ਜਾਂਦੇ, ਉਹਨਾਂ ਦੇ ਵਿਕਦੇ ਆ ਜੀ।
ਠੀਕ ਹੈ।
ਆਪਣੇ ਆਮ ਪਬਲਿਕ ਦੇ ਨਹੀਂ ਵਿਕਦੇ ਜੀ। ਆਪਣੇ ਤਾਂ 10 ਲੱਖ ਤੋਂ ਹੀ ਵਿਕਦੇ ਆ ਜੀ।
ਇੱਥੇ?
ਹਾਂਜੀ।
ਤੁਹਾਡੇ ਕੋਲ ਜਿਹੜੇ ਘੋੜੇ ਆ, ਇਹਨਾਂ ਦੀ ਕੀਮਤ ਤੁਸੀਂ 10 ਕੁ ਲੱਖ ਰੁਪਈਆਂ ਦਾ ਹੀ ਮੰਨਦੇ ਹੋ?
ਬਸ ਆਪਣੇ ਆਮ ਇੱਥੋਂ ਦੀ ਪਬਲਿਕ ਹੈ ਨਾ, ਜਿਵੇਂ ਆਮ 10 ਲੱਖ ਤਾਈਂ ਘੋੜੇ ਵਿਕਦੇ ਆ।
ਤੇ ਜਿਹੜੇ ਆ ਕਹਿੰਦੇ ਆ ਕਰੋੜ, 1.5 ਕਰੋੜ?
ਨਾ ਜੀ, ਉਹ ਉਹਨਾਂ ਫਾਰਮਾਂ 'ਚ ਵਿਕਦੇ ਹੈਗੇ।
ਜਿਹੜੇ ਬਾਹਰ ਜਾਂਦੇ।
ਬਾਹਰ ਜਾਂਦੇ ਆ।
ਜਿਵੇਂ ਅੰਬਾਨੀ ਵਰਗਿਆਂ ਕੋਲੇ ਜਾਂ ਸਲਮਾਨ ਖਾਨ, ਜਿਹੜੇ ਵੱਡੇ ਲੋਕ ਆ, ਇਹਨਾਂ ਕੋਲੇ ਹੁੰਦੇ ਆ 1.5 ਕਰੋੜ।
ਉਹ ਲਿਆਂਦੇ ਜੀ।
ਠੀਕ ਹੈ।
ਆਪਣੇ ਆਮ ਘੋੜੇ ਤਾਂ ਬਸ 10-12 ਲੱਖ ਤਾਈਂ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇਸ ਲਾਈਨ 'ਚ?
ਸਾਨੂੰ 30 ਸਾਲ ਹੋ ਗਏ।
ਇਸ ਲਾਈਨ 'ਚ। ਤੇ ਟੋਟਲ ਕਿੰਨੇ
ਹੈ ਤਾਂ ਬਜ਼ੁਰਗਾਂ ਤੋਂ ਜੱਦੀ ਪੁਸ਼ਤੀ।
ਠੀਕ ਆ, ਆਹ ਕੰਮ।
ਪੁਰਾਣੇ। ਸਾਡੇ ਬਾਬਾ ਜੀ ਰੱਖਦੇ ਸੀਗੇ।
ਠੀਕ ਆ, ਨੇੜੇ ਕਰ ਲਓ ਬਾਈ ਥੋੜਾ।
ਤੇ
ਠੀਕ ਆ।
ਹੈ ਜੱਦੀ ਪੁਸ਼ਤੀ ਪੁਰਾਣੇ।
ਤੁਹਾਡਾ ਫਿਰ ਪੁਸ਼ਤੈਨੀ ਕੰਮ ਹੀ ਹੈ ਇੱਕ ਤਰ੍ਹਾਂ ਦਾ।
ਹਾਂਜੀ, ਪੁਸ਼ਤੈਨੀ ਹੈ ਜੀ।
ਠੀਕ ਹੈ। ਤੇ ਤਾਇਆ ਜੀ, ਇੱਕ ਚੀਜ਼ ਹੋਰ ਦੱਸੋ, ਜਿਵੇਂ ਮੌਕੇ ਤੇ ਕਿੰਨੇ ਘੋੜੇ ਆ ਤੁਹਾਡੇ ਕੋਲ?
ਸਾਡੇ ਕੋਲ 10 ਜਾਨਵਰ ਹੈ ਜੀ ਹੁਣ।
10 ਜਾਨਵਰ ਆ, ਤਾਂ ਇਹਦੇ ਵਿੱਚ ਕਮਾਈ ਦਾ ਸੋਰਸ ਕੀ ਰਹਿੰਦਾ?
ਕਮਾਈ ਹੈ ਜੀ, ਬੱਚੇ ਪਾਲਦੇ, ਵੇਚ ਦਿੰਦੇ।
2 ਰੁਪਏ ਬਣ ਜਾਂਦੇ ਆ ਉਹ ਚੋਂ। ਠੀਕ ਹੈ। ਤੇ ਖਰਚਾ?
ਕੋਈ ਭਾਅ ਨਾਲ ਮਿਲ ਜਾਂਦਾ ਹੈ। ਜਾਨਵਰ ਲਿਆ ਕੇ ਮਹੀਨੇ 2 ਮਹੀਨੇ ਸੰਭਾਲ ਕਰਕੇ ਵੇਚ ਦਿੰਦੇ।
2 ਰੁਪਏ ਵਿੱਚੋਂ ਉਹ 'ਚ ਕਮਾਈ ਹੋ ਜਾਂਦੀ ਹੈ। ਤੇ ਖਰਚਾ ਕਿੰਨਾ ਕਮਾਉਂਦੇ ਹੋ ਤੁਸੀਂ?
ਕਮਾਈ ਬਣ ਜਾਂਦੀ। ਖਰਚਾ ਜੀ, ਜਿਵੇਂ ਲੋਕ ਆਂਦੇ ਹੈਗੇ, ਖਰਚਾ ਉਨਾ ਹੈ ਨਹੀਂਗਾ।
ਹੈ ਨਹੀਂ ਉਹਨਾਂ।
ਇੱਕ ਮੈਂਹ ਪਾਲ ਲਓ, ਤਿੰਨ ਘੋੜੀਆਂ ਪਾਲ ਲਓ।
ਇੱਕ ਬਰਾਬਰ ਆ।
ਹਾਂਜੀ।
ਯਾਨੀ ਇੱਕ ਮੱਝ ਦੇ ਵੱਟੇ ਆਪਾਂ ਤਿੰਨ ਘੋੜੀਆਂ ਪਾਲ ਸਕਦੇ।
ਹਾਂਜੀ।
ਠੀਕ ਹੈ।
ਤਿੰਨ ਘੋੜੀਆਂ ਪਾਲਦੀਆਂ।
ਠੀਕ ਹੈ।
ਇਹਨਾਂ ਦੀ ਸਾਰ ਸੰਭਾਲ, ਦੇਖਭਾਲ ਕਰਨੀ ਜ਼ਿਆਦੇ ਹੈ।
ਠੀਕ ਹੈ, ਉਹ ਬੱਚਿਆਂ ਵਾਂਗੂ ਕਰਨੀ ਪੈਂਦੀ ਹੈ।
ਟਾਈਮ ਸਿਰ ਹਾਂ, ਵੀ ਮੈਂਹ ਨੂੰ ਤਾਂ ਆਪਾਂ ਨੀਰਾ ਦਾਣਾ ਸਿੱਟਤਾ, ਚਲੋ ਖਾ ਲਿਆ, ਕੋਈ ਨਹੀਂ। ਇਹਨੂੰ ਰੇਤੇ ਮਿੱਟੀ ਤੋਂ ਤੜਕੇ ਹੱਥ ਨੇ ਸੰਭਾਲਣਾ ਜ਼ਰੂਰੀ ਹੈ।
ਜ਼ਰੂਰੀ ਹੈ।
ਬਸ ਚੀਜ਼ ਆ ਹੈ ਜੀ, ਸਾਰ ਸੰਭਾਲ ਜ਼ਿਆਦੇ ਹੈ, ਖਰਚਾ ਘੱਟ ਹੈ।
ਤੇ ਉਸ ਤੋਂ ਇਲਾਵਾ ਤਾਇਆ ਜੀ ਨੇ ਜਿਹੜਾ ਘਰ ਦੇ ਵਿੱਚ ਹੀ ਤੁਹਾਨੂੰ ਐਂ ਲੱਗੂਗਾ ਜਿਵੇਂ ਫਾਰਮ ਹਾਊਸ ਹੁੰਦਾ, ਤੇ ਪੁਰਾਣੀਆਂ ਚੀਜ਼ਾਂ ਵੀ ਸੰਭਾਲ ਰੱਖੀਆਂ। ਇੱਕ 1942 ਮਾਡਲ ਇਹਨਾਂ ਕੋਲੇ ਜੀਪ ਵੀ ਖੜੀ ਹੈ, ਉਹ ਦੂਜੇ ਘਰੇ ਖੜੀ ਆ, ਉਹ ਸਟਾਰਟ ਨਹੀਂ ਹੋਈ ਮੌਕੇ ਤੇ। ਤੁਹਾਨੂੰ ਇੰਟਰ ਟਰੈਕਟਰ ਵੀ ਦਿਖਾਉਂਦੇ ਆ। ਤੇ ਪਾਕਿਸਤਾਨੀ ਜਿਹੜੀ ਪਹਿਲਾਂ ਬਰੀਡ ਚੱਲਦੀ ਸੀ ਬੁੱਲੀ, ਉਹ ਬਰੀਡ ਦਾ ਕੁੱਤਾ ਵੀ ਇਹਨਾਂ ਨੇ ਰੱਖਿਆ ਹੋਇਆ। ਤੇ ਤੁਹਾਨੂੰ ਟਰੈਕਟਰ ਕੰਨੀ ਵੀ ਝਾਤ ਮਰਾਉਂਦੇ ਆ। ਇਹ ਤਾਇਆ ਜੀ ਸ਼ੌਂਕ ਨੂੰ ਰੱਖੇ ਆ ਸਾਰੇ?
ਸ਼ੌਂਕ ਨੂੰ ਜੀ।
ਠੀਕ ਆ। ਜਾਂ ਇਹ ਚੋਂ ਵੀ 2 ਰੁਪਏ ਕੋਈ ਸਿਸਟਮ ਹੁੰਦਾ?
ਨਹੀਂ ਜੀ, ਇਹਦਾ ਸ਼ੌਂਕ ਦੇ ਹੈ ਜੀ।
ਸ਼ੌਂਕ ਦੇ ਆ।
ਹਾਂਜੀ।
ਤੇ ਇਹਨਾਂ ਨੂੰ ਫਿਰ ਸੰਭਾਲ ਕਿੰਨੀ ਕੁ ਰੱਖਣੀ ਪੈਂਦੀ ਇਹਨਾਂ ਦੀ?
ਸੰਭਾਲ ਤਾਂ ਸਾਈ ਦਾਣੇ ਦੂਣੇ ਪਾ ਦਿੰਨੇ ਜੀ, ਛੱਡ ਦਿੰਨੇ ਆ।
ਜਾਨਵਰਾਂ ਤੋਂ?
ਨਾ, ਹੋਰ ਕੋਈ ਹੈ ਨਹੀਂ।
ਤੇ ਆ ਕੁੱਤੇ ਵਗੈਰਾ ਜਦੋਂ ਰਾਤ ਨੂੰ ਖੁੱਲੇ ਛੱਡ ਦਿਓ, ਦਾਅ ਨਹੀਂ ਲਾਉਂਦੇ?
ਨਹੀਂ, ਇਹ ਪਿੰਜਰੇ 'ਚ ਹੁੰਦੇ।
ਜੇ ਖੁੱਲੇ ਹੋਣ ਤਾਂ ਲਾ ਜਾਣ ਦਾਅ।
ਫੇਰ ਤਾਂ ਲਾਉਣਗੇ।
ਹਨਾ?
ਫੇਰ ਤਾਂ ਇਹਨਾਂ ਦਾ ਕੰਮ ਹੈ।
ਫੇਰ ਨਹੀਂ ਛੱਡਦੇ?
ਫੇਰ ਨਹੀਂ ਛੱਡਦੇ।
ਤੇ ਬੱਕਰੀਆਂ ਵੀ ਤੁਹਾਨੂੰ ਦਿਖਾਉਂਦੇ ਆ। ਬੀਟਲ ਆਏ ਸਾਰੀਆਂ?
ਨਹੀਂ, ਬਰਬਰੀ।
ਬਰਬਰੀ, ਹਾਂ ਬਰਬਰੀ। ਇਹ ਕਿੰਨੀਆਂ ਕੁ ਰੱਖੀਆਂ?
ਇਹ ਹੈਗੇ ਜੀ 8-10 ਜਾਨਵਰ ਜੀ।
ਇਹ?
ਹਾਂਜੀ।
ਇਹ ਚ ਵੀ ਠੀਕ ਹੈ, ਹੁਣ ਬੱਕਰੀ ਪਾਲਣ ਤੇ ਵੀ ਸਰਕਾਰ ਨੇ ਕਾਫੀ ਫੋਰਸ ਦਿੱਤਾ ਹੋਇਆ ਆਪਣੇ ਤਾਂ ਮੋਦੀ ਸਾਹਿਬ ਨੇ।
ਅਸੀਂ ਤਾਂ ਸ਼ੌਂਕ ਨੂੰ ਰੱਖ ਰੱਖਿਆ ਜੀ। ਇੱਕ ਉਹ ਬੱਕਰੀ ਲਿਆਂਦੀ ਸੀ ਪਹਿਲਾਂ, ਉਹ ਤੋਂ ਹੀ ਸਾਰੀਆਂ ਵਧੀਆਂ ਜੀ ਇਹ।
ਇਹ?
ਹਾਂਜੀ।
ਹੁਣ ਤਾਂ ਕੀਮਤ ਚੰਗੀ ਹੈ ਬੱਕਰੀਆਂ ਦੀ ਵੀ।
20-22 ਹਜ਼ਾਰ ਦੀ ਬੱਕਰੀ ਇੱਕ ਜੀ।
ਆਹ ਦਿਖਾਓ ਵੀ। ਠੀਕ ਆ। ਮੌਕੇ ਤੇ ਕਿੰਨੀਆਂ? ਸੱਤ ਅੱਠ ਹੋਣਗੀਆਂ ਨਾ?
ਅੱਠ ਹੈਗੀਆਂ ਜੀ।
ਠੀਕ ਆ।
ਦੋ ਅੰਦਰ ਹੈਗੀਆਂ।
ਠੀਕ ਆ। ਤੇ ਆਜੋ ਤੁਹਾਨੂੰ 85 ਮਾਡਲ ਟਰੈਕਟਰ ਦਿਖਾਉਂਦੇ ਆ ਇੰਟਰ। ਇਹ ਵੀ ਤੁਹਾਡਾ ਨਵਾਂ ਹੀ ਲਿਆ ਪਿਆ?
ਜੱਦੀ ਹੈ ਜੀ, ਸਾਡੇ ਦਾਦਾ ਜੀ ਨੇ ਲਿਆ ਸੀਗਾ।
ਠੀਕ।
ਅੱਜ ਨਵਾਂ ਲੈਣਾ ਇਹਦੇ ਨਾਲ ਦਾ, 585 ਲੈਣਾ ਹੋਵੇ ਅੱਜ, ਅੱਜ 8 ਲੱਖ ਰੁਪਈਆਂ ਦਾ ਹੈ।
ਇੰਟਰ?
ਹਾਂ।
ਪਹਿਲੀ ਗੱਲ ਮਿਲਦਾ ਨਹੀਂ, ਜੇ ਮਿਲੂਗਾ ਤਾਂ ਮਹਿੰਗਾ।
ਵੀ ਇਹਦੀ ਜਿਹੜੀ ਹੁਣ ਕੰਪਨੀ ਕਾਪੀ ਦੇ ਰਹੀ ਹੈ ਮਹਿੰਦਰਾ 585।
585 ਆ।
ਹਾਂ, ਇਹਦੀ ਡਬਲ ਕਾਪੀ। ਪਹਿਲਾਂ ਇੰਟਰ ਆਉਂਦੇ ਸੀਗੇ, ਹੁਣ ਉਹ ਆਉਂਦੇ 585 ਮਹਿੰਦਰਾ।
ਠੀਕ ਆ।
ਹਾਂ।
ਠੀਕ ਆ।
ਤੇ ਅੱਜ 8 ਲੱਖ ਦਾ ਤੇ ਇਹ 1.5 ਲੱਖ ਦਾ ਟਰੈਕਟਰ ਕੰਮ ਦੇਈ ਜਾਂਦਾ।
ਦੋਸਤੋ, ਇਹ ਸੀ ਇੱਕ Rajasthan ਦੇ ਪਿੰਡ ਸੁੰਦਰਪੁਰਾ ਦੇ ਵਿੱਚ ਅੱਜ ਕੋਈ ਕੰਮ ਲਈ ਆਏ ਵੇ ਸੀ ਤੇ ਤੁਹਾਡੀ ਮੁਲਾਕਾਤ ਕਰਾਈ ਇੱਕ ਪੰਜਾਬੀ ਪਰਿਵਾਰ ਨਾਲ, ਸਾਡੇ ਤਾਇਆ ਜੀ ਆ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਤੇ ਵੀਡੀਓ ਚੰਗਾ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਦਾਤਾ ਜੀ ਸਭ ਨੂੰ ਖੁਸ਼ ਰੱਖਣ, ਜਿਉਂਦੇ ਵਸਦੇ ਰਹੋ।